ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਓ ਗੁਰੂ ਪਿਆਰੀ ਸੰਗਤ ਜੀ, ਸੁਣਦੇ ਹਾਂ ਸਾਖੀ ਭਾਈ ਗੁਰਦਾਸ ਜੀ ਨੇ ਘੋੜੇ ਖਰੀਦਣ ਜਾਣਾ। ਇੱਕ ਦਿਨ ਗੁਰੂ ਜੀ ਦੇ ਦੀਵਾਨ ਵਿੱਚ ਭਾਈ ਗੁਰਦਾਸ, ਭਾਈ ਭਗਤੂ, ਬਿਧੀ ਚੰਦ ਆਦਿ ਸਿੱਖ ਬੈਠੇ ਸਨ। ਸਿੱਖੀ ਦੇ ਸਬੰਧ ਵਿੱਚ ਬਚਨ ਬਿਲਾਸ ਹੋ ਰਹੇ ਸਨ ਕਿ ਭਾਈ ਗੁਰਦਾਸ ਜੀ ਨੇ ਕਿਹਾ, ਸਿੱਖ ਉਹੀ ਪੂਰਨ ਹੈ ਜਿਹੜਾ ਗੁਰੂ ਦੀ ਕਸੌਟੀ ਨੂੰ ਸਹਾਰੇ ਅਤੇ ਮਨ ਨੂੰ ਡੋਲਣ ਨਾ ਦੇਵੇ। ਫਿਰ ਭਾਈ ਜੀ ਨੇ ਆਪਣੀਆਂ ਵਾਰਾਂ ਵਿੱਚ ਲਿਖੀ ਹੋਈ ਆਪਣੀ ਤੁਕ, ਜੇ ਗੁਰ ਸਾਂਗ ਵਰਤਦਾ ਸਿੱਖ ਸਿਦਕ ਨਾ ਹਾਰੇ, ਪੜ੍ਹ ਕਰਕੇ ਸਾਰਿਆਂ ਨੂੰ ਸੁਣਾਈ। ਸਿੱਖਾਂ ਨੇ ਕਿਹਾ, ਭਾਈ ਜੀ, ਜਿਸ ਤਰ੍ਹਾਂ ਤੁਸਾਂ ਕਿਹਾ ਹੈ ਕਿ ਸਿੱਖ ਨੂੰ ਐਸਾ ਹੀ ਹੋਣਾ ਚਾਹੀਦਾ ਹੈ, ਪਰ ਗੁਰੂ ਕੀ ਮਾਇਆ ਬਹੁਤ ਪ੍ਰਬਲ ਹੈ, ਇਹ ਬੜਿਆਂ ਬੜਿਆਂ ਨੂੰ ਭਰਮਾ ਦਿੰਦੀ ਹੈ। ਇਸ ਦੇ ਉੱਤਰ ਵਿੱਚ ਭਾਈ ਜੀ ਨੇ ਕਿਹਾ, ਜਿਹੜਾ ਸਿੱਖੀ ਵਿੱਚ ਪੱਕਾ ਹੋਵੇ, ਉਹ ਆਪਣੇ ਆਪ ਨੂੰ, ਆਪਣੇ ਮਨ ਨੂੰ ਦ੍ਰਿੜ ਰੱਖਦਾ ਹੈ, ਗੁਰੂ ਉੱਤੇ ਭਰੋਸਾ ਰੱਖਦਾ ਹੈ ਤੇ ਡੋਲਣ ਨਹੀਂ ਦਿੰਦਾ। ਇਹ ਵਾਰਤਾਲਾਪ ਜਦ ਗੁਰੂ ਹਰਗੋਬਿੰਦ ਜੀ ਨੇ ਸੁਣੀ ਤਾਂ ਆਪ ਜੀ ਨੇ ਵਿਚਾਰਿਆ ਕਿ ਜਿੱਥੇ ਹੋਰ ਸਾਰੇ ਸਿੱਖ ਗੁਰੂ ਦਾ ਆਸਰਾ ਚਾਹੁੰਦੇ ਹਨ, ਉੱਥੇ ਭਾਈ ਗੁਰਦਾਸ ਜੀ ਆਪਣੇ ਉੱਤੇ ਭਰੋਸਾ ਰੱਖਣਾ ਹੀ ਕਹਿੰਦੇ ਹਨ। ਇਸ ਵਾਸਤੇ ਭਾਈ ਜੀ ਦਾ ਇਹ ਹੰਕਾਰ, ਜੋ ਸਾਰੀਆਂ ਬੁਰਾਈਆਂ ਦਾ ਮੂਲ ਹੈ, ਦੂਰ ਕਰਨਾ ਚਾਹੀਦਾ ਹੈ। ਇਸ ਵਿਚਾਰ ਅਨੁਸਾਰ ਗੁਰੂ ਜੀ ਨੇ ਭਾਈ ਜੀ ਦੇ ਇਸ ਨਿਸ਼ਚੇ ਨੂੰ ਪਰਖਣ ਵਾਸਤੇ ਇੱਕ ਦਿਨ ਸਾਰਿਆਂ ਨੂੰ ਸੁਣਾ ਕੇ ਕਿਹਾ ਕਿ ਜੇਕਰ ਕਿਤੇ ਚੰਗੇ ਘੋੜੇ ਵਿਕਾਊ ਮਿਲ ਜਾਣ, ਅਸੀਂ ਆਪਣੀ ਸਵਾਰੀ ਵਾਸਤੇ ਅਤੇ ਯੋਧਿਆਂ ਵਾਸਤੇ ਖਰੀਦਣੇ ਚਾਹੁੰਦੇ ਹਾਂ। ਗੁਰੂ ਜੀ ਦੇ ਇਹ ਬਚਨ ਸੁਣ ਕੇ ਇੱਕ ਪੱਛਮ ਦਿਸ਼ਾ ਦੇ ਰਹਿਣ ਵਾਲੇ ਸਿੱਖ ਨੇ ਕਿਹਾ, ਸੱਚੇ ਪਾਤਸ਼ਾਹ, ਜਿਹੋ ਜਿਹੇ ਆਪ ਘੋੜੇ ਚਾਹੁੰਦੇ ਹੋ, ਕਾਬਲ ਤੋਂ ਬੜੇ ਸੁੰਦਰ ਤੇ ਚੰਗੇ ਮਿਲ ਸਕਦੇ ਹਨ। ਉਸ ਦੇਸ਼ ਵਿੱਚ ਕੋਈ ਸਿਆਣੇ ਆਦਮੀ ਭੇਜ ਕੇ, ਜੋ ਘੋੜਿਆਂ ਦੇ ਚੰਗੇ ਪਾਰਖੂ ਹੋਵਣ, ਆਪਣੇ ਮਨਪਸੰਦ ਦੇ ਘੋੜੇ ਮੰਗਵਾ ਲਵੋ। ਸਿੱਖ ਦੀ ਇਹ ਗੱਲ ਸੁਣ ਕੇ ਗੁਰੂ ਜੀ ਨੇ ਭਾਈ ਗੁਰਦਾਸ ਜੀ ਵੱਲ ਵੇਖ ਕੇ ਕਿਹਾ ਕਿ ਤੁਹਾਡੇ ਨਾਲੋਂ ਹੋਰ ਕੌਣ ਸਿਆਣਾ ਹੈ? ਆਪ ਜਾਓ ਅਤੇ ਦੋ ਚੰਗੇ ਬਲਵਾਨ ਤੇਜ਼ ਘੋੜੇ ਸਾਡੇ ਵਾਸਤੇ ਅਤੇ ਹੋਰ ਕੁਝ ਯੋਧਿਆਂ ਵਾਸਤੇ ਖਰੀਦ ਕੇ ਲੈ ਆਓ।
ਘੋੜਿਆਂ ਦੇ ਖਰੀਦਣ ਵਾਸਤੇ ਰੁਪਇਆ ਲੈ ਜਾਓ, ਪਰ ਪਹਿਲਾਂ ਘੋੜੇ ਪਸੰਦ ਕਰਕੇ ਅਤੇ ਉਹਨਾਂ ਦਾ ਮੁੱਲ ਖਰਾ ਕਰਕੇ ਸਾਡੇ ਪਾਸ ਭੇਜ ਦੇਣੇ। ਜਦ ਘੋੜੇ ਪਸੰਦ ਕਰਕੇ ਅਸੀਂ ਤੁਹਾਨੂੰ ਕਹਿ ਭੇਜਾਂਗੇ ਤਾਂ ਤੁਸਾਂ ਘੋੜਿਆਂ ਦਾ ਮੁੱਲ ਤਾਰ ਦੇਣਾ। ਇਸ ਆਗਿਆ ਅਨੁਸਾਰ ਭਾਈ ਗੁਰਦਾਸ ਜੀ ਪੰਜ ਖੱਚਰਾਂ ਉੱਤੇ ਰੁਪਈਆਂ ਦੀਆਂ ਖੁਰਜੀਆਂ ਲੱਦ ਕੇ ਅਤੇ ਆਪਣੇ ਨਾਲ ਕੁਝ ਯੋਧੇ ਲੈ ਕੇ ਕਾਬਲ ਨੂੰ ਘੋੜੇ ਖਰੀਦਣ ਵਾਸਤੇ ਤੁਰ ਪਏ। ਕੁਝ ਦਿਨਾਂ ਵਿੱਚ ਪਿਸ਼ਾਵਰ ਲੰਘ ਕੇ ਕਾਬਲ ਪਹੁੰਚ ਗਏ। ਕਾਬਲ ਪਹੁੰਚ ਕੇ ਭਾਈ ਜੀ ਨੇ ਘੋੜਿਆਂ ਦੀ ਮੰਡੀ ਵਿੱਚ ਕੁਝ ਚੰਗੇ ਘੋੜੇ ਪਸੰਦ ਕਰਕੇ ਅਤੇ ਉਹਨਾਂ ਦਾ ਮੁੱਲ ਖਰਾ ਕਰਕੇ ਅੰਮ੍ਰਿਤਸਰ ਗੁਰੂ ਜੀ ਪਾਸ ਪਸੰਦ ਕਰਨ ਵਾਸਤੇ ਭੇਜ ਦਿੱਤੇ। ਆਪ ਭਾਈ ਜੀ ਆਪਣੇ ਸਿੱਖ ਸੂਰਮਿਆਂ ਨਾਲ ਉੱਥੇ ਹੀ ਆਪਣੇ ਡੇਰੇ ਵਿੱਚ ਟਿਕੇ ਰਹੇ। ਕੁਝ ਦਿਨਾਂ ਉਪਰੰਤ ਜਦ ਗੁਰੂ ਜੀ ਨੇ ਘੋੜੇ ਪਸੰਦ ਕਰਕੇ ਮੁੱਲ ਤਾਰਨ ਵਾਸਤੇ ਪ੍ਰਵਾਨਗੀ ਭੇਜ ਦਿੱਤੀ ਤਾਂ ਭਾਈ ਜੀ ਨੇ ਘੋੜਿਆਂ ਦੇ ਸੌਦਾਗਰ ਨੂੰ ਰੁਪਏ ਦੇਣ ਵਾਸਤੇ ਜਦ ਰੁਪਇਆਂ ਦੀਆਂ ਖੁਰਜੀਆਂ ਖੋਲ੍ਹੀਆਂ ਤਾਂ ਉਹ ਸਭ ਰੁਪਏ ਭਾਈ ਜੀ ਨੂੰ ਠੀਕਰੀਆਂ ਨਜ਼ਰ ਆਈਆਂ। ਠੀਕਰੀਆਂ ਵੇਖ ਕੇ ਭਾਈ ਜੀ ਬਹੁਤ ਘਬਰਾ ਗਏ ਕਿ ਇਹ ਕੀ ਕਾਰਨ ਹੋਇਆ ਹੈ। ਇਹ ਪਠਾਣਾਂ ਦਾ ਦੇਸ ਹੈ, ਪੰਜਾਬ ਦੇਸ ਬਹੁਤ ਦੂਰ ਹੈ, ਘੋੜਿਆਂ ਦਾ ਸੌਦਾਗਰ ਫੜ ਕੇ ਕੈਦ ਕਰਵਾ ਦੇਵੇਗਾ, ਬੜੀ ਔਖੀ ਗੱਲ ਬਣੀ ਹੈ। ਇਸ ਤਰ੍ਹਾਂ ਸਭ ਕੁਝ ਸੋਚ ਕੇ ਭਾਈ ਜੀ ਰੁਪਈਆਂ ਦੀਆਂ ਛੱਟਾਂ ਜਿਹੜੀਆਂ ਉਹਨਾਂ ਨੂੰ ਠੀਕਰੀਆਂ ਨਜ਼ਰ ਆਈਆਂ ਸਨ, ਉੱਥੇ ਹੀ ਛੱਡ ਕੇ ਆਪ ਤੰਬੂ ਪਾੜ ਕੇ ਪਿੱਛੇ ਨੂੰ ਨਿਕਲ ਗਏ ਤੇ ਭੇਸ ਬਦਲ ਕੇ ਜੰਗਲਾਂ ਤੇ ਪਹਾੜਾਂ ਦੇ ਰਸਤੇ ਪੈ ਕੇ ਉੱਥੋਂ ਨਿਕਲ ਤੁਰੇ। ਕੁਝ ਸਮਾਂ ਘੜੀ ਦੋ ਘੜੀ ਉਡੀਕ ਕੇ ਸੌਦਾਗਰ ਨੇ ਤੰਬੂ ਅੰਦਰ ਜਾ ਕੇ ਵੇਖਿਆ ਤਾਂ ਅੱਗੇ ਰੁਪਇਆਂ ਦੀਆਂ ਛੱਟਾਂ ਖੁੱਲ੍ਹੀਆਂ ਪਈਆਂ ਸਨ। ਤੰਬੂ ਪਿੱਛੋਂ ਪਾਟਾ ਹੋਇਆ ਸੀ ਅਤੇ ਭਾਈ ਜੀ ਉੱਥੇ ਨਹੀਂ ਸਨ। ਇਹ ਸਭ ਕੁਝ ਵੇਖ ਕੇ ਸੌਦਾਗਰ ਅਤੇ ਭਾਈ ਜੀ ਦੇ ਸਾਥੀ ਸਿੱਖ ਬੜੇ ਹੈਰਾਨ ਹੋਏ। ਸਿੱਖਾਂ ਨੇ ਭਾਈ ਜੀ ਨੂੰ ਇੱਧਰ ਉੱਧਰ ਵੇਖਿਆ, ਪਰ ਜਦ ਭਾਈ ਜੀ ਦਾ ਕੁਝ ਪਤਾ ਨਾ ਲੱਗਾ ਤਾਂ ਉਹਨਾਂ ਸੌਦਾਗਰ ਨੂੰ ਰੁਪਏ ਗਿਣ ਕੇ ਉਸ ਦੇ ਘੋੜਿਆਂ ਦਾ ਮੁੱਲ ਦੇ ਦਿੱਤਾ ਅਤੇ ਆਪ ਬਾਕੀ ਦਾ ਰੁਪਇਆ ਲੈ ਕੇ ਅੰਮ੍ਰਿਤਸਰ ਗੁਰੂ ਜੀ ਪਾਸ ਪਹੁੰਚ ਗਏ। ਭਾਈ ਗੁਰਦਾਸ ਜੀ ਦਾ ਇਸ ਤਰ੍ਹਾਂ ਚਲੇ ਜਾਣਾ ਸੁਣ ਕੇ ਭਾਈ ਬਿਧੀ ਚੰਦ ਅਤੇ ਜੇਠਾ ਆਦਿ ਸਿੱਖ ਬਹੁਤ ਹੈਰਾਨ ਹੋਏ, ਪਰ ਅੰਤਰਜਾਮੀ ਗੁਰੂ ਜੀ ਨੇ ਜਾਣ ਲਿਆ ਸੀ ਕਿ ਭਾਈ ਜੀ ਕਸੌਟੀ ਸਹਿ ਨਹੀਂ ਸਕੇ ਅਤੇ ਸਿਦਕ ਹਾਰ ਕੇ ਭੱਜ ਗਏ ਹਨ, ਆਪਣੇ ਕਥਨ ਉੱਤੇ ਪੂਰੇ ਨਹੀਂ ਰਹੇ।
ਕਾਬਲ ਤੋਂ ਭੇਸ ਬਦਲ ਕੇ ਭਾਈ ਜੀ ਜੰਗਲਾਂ ਪਹਾੜਾਂ ਵਿੱਚੋਂ ਲੰਘਦੇ ਹੋਏ ਅੰਮ੍ਰਿਤਸਰ ਦਾ ਰਸਤਾ ਛੱਡ ਕੇ ਕਾਸ਼ੀ ਪਹੁੰਚ ਗਏ। ਇਸ ਲੰਮੇ ਰਸਤੇ ਵਿੱਚ ਭਾਈ ਜੀ ਦੇ ਕੱਪੜੇ ਪਾਟ ਗਏ, ਪੈਰਾਂ ਦੀ ਜੁੱਤੀ ਟੁੱਟ ਗਈ, ਭੁੱਖ ਤੇ ਤੇਹ ਦੇ ਪੈਂਡੇ ਦੇ ਦੁੱਖ ਨਾਲ ਸਰੀਰ ਵੀ ਬਹੁਤ ਨਿਰਬਲ ਹੋ ਗਿਆ ਅਤੇ ਚਿਹਰੇ ਦੀ ਸ਼ੋਭਾ ਵੀ ਮਾਰੀ ਗਈ। ਇਸ ਦਸ਼ਾ ਵਿੱਚ ਕਾਸ਼ੀ ਪਹੁੰਚ ਕੇ ਭਾਈ ਜੀ ਸਿੱਖਾਂ ਦੀ ਇੱਕ ਧਰਮਸ਼ਾਲਾ ਵਿੱਚ ਠਹਿਰ ਗਏ। ਉੱਥੇ ਕੁਝ ਸਿੱਖਾਂ ਨੇ ਆਪ ਜੀ ਨੂੰ ਪਛਾਣ ਕੇ ਆਪ ਜੀ ਦੀ ਬਹੁਤ ਸੇਵਾ ਕੀਤੀ। ਭਾਈ ਜੀ ਉੱਥੇ ਕਥਾ ਕਰਨ ਲੱਗ ਪਏ, ਜਿਸ ਕਰਕੇ ਆਪ ਜੀ ਦੀ ਵਿਦਵਤਾ ਦੀ ਮਹਿਮਾ ਫੈਲ ਗਈ। ਕਾਸ਼ੀ ਦੇ ਰਾਜੇ ਨੇ ਜਦ ਆਪ ਜੀ ਦੀ ਮਹਿਮਾ ਸੁਣੀ, ਉਹ ਗੁਰੂ ਮੰਤਰ ਲੈ ਕੇ ਆਪ ਜੀ ਦਾ ਸਿੱਖ ਬਣ ਗਿਆ। ਰਾਜਾ ਅਤੇ ਉਸ ਦੇ ਵੱਡੇ ਵੱਡੇ ਅਹਿਲਕਾਰ ਭਾਈ ਜੀ ਤੋਂ ਗੁਰਬਾਣੀ ਦਾ ਅਰਥ ਅਤੇ ਗੁਰੂ ਦੀ ਮਹਿਮਾ ਸੁਣ ਕੇ ਗੁਰੂ ਘਰ ਦੇ ਬਹੁਤ ਸ਼ਰਧਾਲੂ ਤੇ ਪ੍ਰੇਮੀ ਹੋ ਗਏ। ਇੱਕ ਪੰਡਤ ਗੋਬਿੰਦ ਦਾਸ ਨੇ ਭਾਈ ਜੀ ਨੂੰ ਗੁਰੂ ਅਵਤਾਰ ਅੰਮ੍ਰਿਤਸਰ ਸਰੋਵਰ ਤੀਰਥ ਦਾ ਕਾਰਨ ਪੁੱਛਿਆ। ਭਾਈ ਗੁਰਦਾਸ ਜੀ ਤੋਂ ਅੰਮ੍ਰਿਤਸਰ ਸਰੋਵਰ ਦਾ ਇਹ ਬਿਰਤਾਂਤ ਸੁਣ ਕੇ ਕਾਸ਼ੀ ਦੇ ਪੰਡਤ ਕਿਰਤ ਕਿਰਤ ਹੋ ਗਏ। ਇਸ ਤਰ੍ਹਾਂ ਸਾਰੀ ਕਾਸ਼ੀ ਵਿੱਚ ਭਾਈ ਜੀ ਦੀ ਬਹੁਤ ਮਹਿਮਾ ਤੇ ਆਦਰ ਮਾਨ ਵੱਧ ਗਿਆ। ਇਤਨਾ ਸਤਿਕਾਰ ਤੇ ਸੇਵਾ ਦੇ ਹੁੰਦਿਆਂ ਵੀ ਭਾਈ ਜੀ ਗੁਰੂ ਜੀ ਦੇ ਦਰਸ਼ਨ ਤੋਂ ਬਿਨਾਂ ਮਨ ਵਿੱਚ ਬਹੁਤ ਦੁਖੀ ਰਹਿੰਦੇ ਸਨ। ਭਾਈ ਜੀ ਦੀ ਬਿਰਤੀ ਅੱਠੇ ਪਹਿਰ ਇਸ ਤਾਂਘ ਵਿੱਚ ਲੱਗੀ ਰਹਿੰਦੀ ਸੀ ਕਿ ਗੁਰੂ ਜੀ ਦੇ ਦਰਸ਼ਨ ਛੇਤੀ ਕਰਨ ਦਾ ਅਵਸਰ ਕਦ ਮਿਲੇਗਾ। ਭਾਈ ਜੀ ਰਾਤ ਦਿਨ ਗੁਰੂ ਜੀ ਦੀ ਆਰਾਧਨਾ ਤੇ ਬੇਨਤੀਆਂ ਕਰਦੇ ਰਹਿੰਦੇ ਕਿ ਹੇ ਸਤਿਗੁਰੂ, ਮੇਰੀ ਭੁੱਲ ਬਖਸ਼ੋ ਤੇ ਮੈਨੂੰ ਆਪਣੇ ਪਾਸ ਸੱਦ ਲਵੋ। ਇਸ ਤਰ੍ਹਾਂ ਭਾਈ ਜੀ ਦੀਆਂ ਅਰਦਾਸਾਂ ਤੇ ਆਰਾਧਨਾ ਕਰਕੇ ਅੰਤਰਜਾਮੀ ਗੁਰੂ ਜੀ ਨੇ ਕਾਸ਼ੀ ਦੇ ਰਾਜੇ ਵੱਲ ਚਿੱਠੀ ਲਿਖ ਕੇ ਇੱਕ ਸਿੱਖ ਨੂੰ ਭੇਜਿਆ ਕਿ ਸਾਡਾ ਇੱਕ ਚੋਰ ਜਿਸ ਦਾ ਨਾਮ ਗੁਰਦਾਸ ਹੈ, ਤੁਹਾਡੇ ਸ਼ਹਿਰ ਵਿੱਚ ਰਹਿੰਦਾ ਹੈ। ਤੁਸੀਂ ਉਸ ਨੂੰ ਮੁਸ਼ਕਾਂ ਬੰਨ੍ਹ ਕੇ ਸਾਡੇ ਪਾਸ ਅੰਮ੍ਰਿਤਸਰ ਭੇਜ ਦਿਓ। ਤੁਹਾਡੇ ਉੱਤੇ ਗੁਰੂ ਕੀਆਂ ਬਹੁਤ ਖੁਸ਼ੀਆਂ ਹੋਣਗੀਆਂ। ਇਹ ਪੱਤਰਕਾ ਜਦ ਸਿੱਖ ਨੇ ਕਾਸ਼ੀ ਦੇ ਰਾਜੇ ਨੂੰ ਜਾ ਕੇ ਦਿੱਤੀ ਤਾਂ ਰਾਜਾ ਬੜਾ ਹੈਰਾਨ ਹੋਇਆ ਕਿ ਗੁਰੂ ਕਾ ਸਿੱਖ ਗੁਰਦਾਸ ਤਾਂ ਬੜਾ ਮਹਾਂਪੁਰਖ, ਗੁਰੂ ਘਰ ਦਾ ਮਾਣਯੋਗ ਸਿੱਖ ਹੈ ਅਤੇ ਮੈਂ ਉਸ ਨੂੰ ਗੁਰੂ ਧਾਰਨ ਕੀਤਾ ਹੋਇਆ ਹੈ। ਗੁਰੂ ਜੀ ਨੇ ਆਪਣਾ ਚੋਰ ਕਿਸੇ ਹੋਰ ਗੁਰਦਾਸ ਨੂੰ ਲਿਖਿਆ ਹੋਵੇਗਾ।
ਉਸ ਦੀ ਖੋਜ ਕਰਨੀ ਚਾਹੀਦੀ ਹੈ। ਇਹ ਵਿਚਾਰਾਂ ਹੋ ਰਹੀਆਂ ਸਨ ਕਿ ਇਤਨੇ ਨੂੰ ਕਥਾ ਦਾ ਸਮਾਂ ਹੋਣ ਕਰਕੇ ਭਾਈ ਗੁਰਦਾਸ ਜੀ ਵੀ ਕਥਾ ਕਰਨ ਆ ਗਏ। ਰਾਜੇ ਨੇ ਭਾਈ ਜੀ ਨੂੰ ਗੁਰੂ ਜੀ ਦੀ ਚਿੱਠੀ ਵਿਖਾਈ ਅਤੇ ਪੁੱਛਿਆ ਕਿ ਇੱਥੇ ਹੋਰ ਵੀ ਕੋਈ ਗੁਰਦਾਸ ਰਹਿੰਦਾ ਹੈ, ਜਿਸ ਨੂੰ ਗੁਰੂ ਜੀ ਨੇ ਚੋਰ ਲਿਖਿਆ ਹੈ ਅਤੇ ਮੁਸ਼ਕਾਂ ਬੰਨ੍ਹ ਕੇ ਅੰਮ੍ਰਿਤਸਰ ਭੇਜਣ ਵਾਸਤੇ ਕਿਹਾ ਹੈ। ਗੁਰੂ ਜੀ ਦੀ ਪੱਤਰਿਕਾ ਪੜ੍ਹ ਕੇ ਭਾਈ ਜੀ ਨੇ ਕਿਹਾ, ਰਾਜਾ ਜੀ, ਮੈਂ ਹੀ ਗੁਰੂ ਕਾ ਚੋਰ ਹਾਂ। ਮੈਂ ਹੀ ਚੋਰ ਗੁਰਦਾਸ ਤੁਹਾਡੇ ਸ਼ਹਿਰ ਵਿੱਚ ਰਹਿੰਦਾ ਹਾਂ। ਹੋਰ ਕੋਈ ਗੁਰਦਾਸ ਇੱਥੇ ਨਹੀਂ ਹੈ ਐਸਾ। ਤਦ ਰਾਜੇ ਨੇ ਹੈਰਾਨ ਹੋ ਕੇ ਪੁੱਛਿਆ, ਭਾਈ ਜੀ, ਤੁਸੀਂ ਗੁਰੂ ਕੇ ਚੋਰ ਕਿਸ ਤਰ੍ਹਾਂ ਹੋ? ਭਾਈ ਜੀ ਨੇ ਆਪਣੀ ਸਾਰੀ ਵਾਰਤਾ ਸੁਣਾਈ ਕਿ ਮੈਨੂੰ ਗੁਰੂ ਜੀ ਨੇ ਘੋੜੇ ਲੈਣ ਕਾਬਲ ਭੇਜਿਆ ਸੀ, ਪਰ ਜਦ ਮੈਂ ਘੋੜਿਆਂ ਦਾ ਮੁੱਲ ਰੁਪਏ ਦੇਣ ਲੱਗਾ ਤਾਂ ਗੁਰੂ ਜੀ ਨੇ ਐਸਾ ਕੌਤਕ ਵਰਤਾਇਆ ਕਿ ਉਹ ਰੁਪਏ ਮੈਨੂੰ ਠੀਕਰੀਆਂ ਦਿਸਣ ਲੱਗ ਪਏ। ਠੀਕਰੀਆਂ ਵੇਖ ਕੇ ਮਨ ਡੋਲ ਗਿਆ ਅਤੇ ਮੈਂ ਕਾਬਲ ਤੋਂ ਰਾਤ ਸਮੇਂ ਚੋਰੀ ਹੀ ਭੱਜ ਕੇ ਕਈ ਮਹੀਨਿਆਂ ਪਿੱਛੋਂ ਤੁਹਾਡੇ ਸ਼ਹਿਰ ਪਹੁੰਚ ਗਿਆ। ਮੈਨੂੰ ਆਪਣੀ ਦ੍ਰਿੜ ਸਿੱਖੀ ਉੱਤੇ ਹੰਕਾਰ ਹੋ ਗਿਆ ਸੀ, ਜਿਸ ਨੂੰ ਦੂਰ ਕਰਨ ਵਾਸਤੇ ਗੁਰੂ ਜੀ ਨੇ ਇਹ ਕੌਤਕ ਵਰਤਾ ਕੇ ਮੇਰੀ ਪਰਖ ਕੀਤੀ ਹੈ। ਇਸ ਪਰਖ ਵਿੱਚ ਮੈਂ ਪੂਰਾ ਨਾ ਉਤਰ ਸਕਿਆ। ਹੁਣ ਗੁਰੂ ਜੀ ਨੇ ਮੇਰੇ ਉੱਤੇ ਤਰਸ ਕਰਕੇ ਆਪਣਾ ਬਖਸ਼ਣਹਾਰ ਬਿਰਦ ਸੰਭਾਲ ਕੇ ਮੈਨੂੰ ਆਪਣੇ ਚਰਨਾਂ ਵਿੱਚ ਸੱਦ ਲਿਆ ਹੈ। ਸੋ ਆਪ ਕਿਰਪਾ ਕਰਕੇ ਮੇਰੀਆਂ ਮੁਸ਼ਕਾਂ ਬੰਨ੍ਹ ਕੇ ਇਹਨਾਂ ਸਿੱਖਾਂ ਦੇ ਹਵਾਲੇ ਕਰ ਦਿਓ। ਇਹ ਵਾਰਤਾ ਸੁਣ ਕੇ ਭਾਈ ਜੀ ਦੇ ਬਾਰੰਬਾਰ ਕਹਿਣ ਪਰ ਰਾਜੇ ਨੇ ਆਪ ਜੀ ਦੀਆਂ ਮੁਸ਼ਕਾਂ ਬੰਨ੍ਹ ਕੇ ਸਿੱਖਾਂ ਨੂੰ ਫੜਾ ਦਿੱਤੀਆਂ। ਗੁਰਸਿੱਖਾਂ ਨੇ ਭਾਈ ਜੀ ਨੂੰ ਕਿਹਾ ਕਿ ਹੁਣ ਮੁਸ਼ਕਾਂ ਖੋਲ੍ਹ ਕੇ ਸਾਡੇ ਨਾਲ ਚੱਲੋ, ਜਦ ਗੁਰੂ ਜੀ ਪਾਸ ਪੁੱਜਾਂਗੇ ਤਾਂ ਮੁਸ਼ਕਾਂ ਫੇਰ ਬੰਨ੍ਹ ਲਵਾਂਗੇ। ਸੋ ਇਸ ਤਰ੍ਹਾਂ ਹੀ ਮੁਸ਼ਕਾਂ ਖੋਲ੍ਹ ਕੇ ਜਦ ਕੁਝ ਸਮੇਂ ਉਪਰੰਤ ਅੰਮ੍ਰਿਤਸਰ ਪੁੱਜੇ ਤਾਂ ਗੁਰੂ ਜੀ ਦੇ ਸਾਹਮਣੇ ਜਾਣ ਲੱਗਿਆਂ ਭਾਈ ਜੀ ਨੇ ਫੇਰ ਮੁਸ਼ਕਾਂ ਬੰਨ੍ਹਵਾ ਲਈਆਂ ਅਤੇ ਇਸ ਦਸ਼ਾ ਵਿੱਚ ਹੀ ਗੁਰੂ ਜੀ ਦੇ ਚਰਨਾਂ ਤੇ ਜਾ ਨਮਸਕਾਰ ਕੀਤੀ। ਇੱਥੇ ਇਹ ਗੱਲ ਵੀ ਵਰਣਨਯੋਗ ਹੈ ਕਿ ਭਾਈ ਜੀ ਦੇ ਨਾਲ 700 ਕਾਸ਼ੀ ਨਿਵਾਸੀ ਸੰਗਤ ਜੋ ਭਾਈ ਜੀ ਦੇ ਬਚਨਾਂ ਨਾਲ ਪ੍ਰਭਾਵਿਤ ਹੋਈ ਸੀ, ਉਹ ਵੀ ਭਾਈ ਜੀ ਦੇ ਨਾਲ ਗੁਰੂ ਜੀ ਪਾਸ ਅੰਮ੍ਰਿਤਸਰ ਆ ਗਈ।
ਜਦ ਭਾਈ ਜੀ ਗੁਰੂ ਜੀ ਨੂੰ ਨਮਸਕਾਰ ਕਰਕੇ ਸਾਹਮਣੇ ਖੜ੍ਹੇ ਹੋ ਗਏ ਤਾਂ ਗੁਰੂ ਜੀ ਨੇ ਹੱਸ ਕੇ ਪੁੱਛਿਆ, ਭਾਈ ਜੀ, ਤੁਸਾਂ ਕਿਹਾ ਸੀ ਜੇ ਗੁਰ ਸਾਂਗ ਵਰਤਦਾ ਸਿੱਖ ਸਿਦਕ ਨਾ ਹਾਰੇ, ਕੀ ਇਹ ਠੀਕ ਹੈ? ਭਾਈ ਜੀ ਨੇ ਹੱਥ ਜੋੜ ਕੇ ਕਿਹਾ, ਮਹਾਰਾਜ, ਜੇ ਗੁਰ ਪਰਮਾਵੇ ਸਾਂਗ ਕਰ ਕਿਆ ਸਿੱਖ ਵਿਚਾਰਾ, ਜੇ ਗੁਰ ਪਰਮਾਵੇ ਸਾਂਗ ਕਰ ਕਿਆ ਸਿੱਖ ਵਿਚਾਰਾ। ਭਾਈ ਜੀ ਪਾਸੋਂ ਇਹ ਉੱਤਰ ਸੁਣ ਕੇ ਗੁਰੂ ਜੀ ਬਹੁਤ ਪ੍ਰਸੰਨ ਹੋਏ ਅਤੇ ਆਪਣੇ ਹੱਥਾਂ ਨਾਲ ਭਾਈ ਜੀ ਦੀਆਂ ਮੁਸ਼ਕਾਂ ਖੋਲ੍ਹ ਕੇ ਬੜੇ ਸਤਿਕਾਰ ਨਾਲ ਆਪਣੇ ਪਾਸ ਬਿਠਾ ਲਿਆ। ਇਸ ਨਾਲ ਸਾਰੀ ਸੰਗਤ ਵਿੱਚ ਭਾਈ ਜੀ ਦੀ ਵਾਹ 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 ਹੋ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।